ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਤਿੰਨ HF ਚ ਆ ਗਈਆਂ ਤੇ ਇੱਕ ਆ ਗਈ ਆਪਣੀ ਜਰਸੀ ਹਲਕਾ ਜਿਹਾ ਕ੍ਰਾਸ, ਤੇ ਦੂਜੇ ਨੰਬਰ ਤੇ ਵਹਿੜ ਖੜੀ ਹੈ ਸੂਈ ਵੀ। ਤੇ ਮੇਨ ਗੱਲ ਰੇਟ ਸਾਰੇ ਵਿੱਚ ਹੋਣਗੇ ਤੇ ਰੇਟ ਹੋਣਗੇ ਹੈਰਾਨ ਕਰਨ ਵਾਲੇ, ਜਮਾਂ ਸਵਾਦ ਆਜੂ ਵੀਡੀਓ ਦੇਖਣ ਦਾ ਅੱਜ ਤੇ ਪੜਾਕੇ ਹੀ ਪਾਉਣੇ ਜਮਾਂ ਰੇਟਾਂ ਵਾਲੇ। ਤਾਂ ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ deepgarh, ਜ਼ਿਲ੍ਹਾ BARNALA ਜੀ।
ਮੋਬਾਈਲ ਨੰਬਰ ਜੀ।
62838 71527।
62838 71527। ਤੇ ਪਹਿਲੇ ਨੰਬਰ ਤੇ ਆਪਾਂ ਜਰਸੀ 'ਚ ਹਲਕਾ ਜਿਹਾ ਕ੍ਰਾਸ ਬਣ ਦੇਖੀ ਜਾਂਦੇ, ਵਹਿੜ ਸੂੰਦੀ ਪਈ ਆ, ਕਿਹੜਾ ਸੂਆ ਸੂੰਦੀ ਆ?
ਦੂਜਾ ਸੂਆ ਬਾਈ, 6 ਦੰਦ।
ਦੂਜਾ ਸੂਆ ਜੈ ਇਹਨੂੰ ਆਣਾ ਨਾ, 6 ਦੰਦ, ਕੈ ਦੰਦ ਲੈਂਦੀ ਆ ਸੂਣ ਦੇ ਅਜੇ?
ਇੱਕ ਹਫ਼ਤੇ ਦੀ ਕੱਚੀ ਆ।
ਇੱਕ ਹਫ਼ਤੇ ਦੀ ਕੱਚੀ। ਪਹਿਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
ਵੀਰੇ ਕਹਿਣ ਨੂੰ ਤਾਂ ਮੈਂ ਉਹਨੂੰ 20 ਪਲੱਸ ਕਹਿੰਦਾ, ਪਹਿਲੇ ਸੂਏ 18 19 ਕਿਲੋ ਦੁੱਧ ਨਾਰਮਲ ਦਿੱਤਾ ਹੋਇਆ ਬੈਠ ਦਾ।
ਠੀਕ ਹੈ,
ਜਮਾ ਜਿੰਦ ਜਾਨ ਦੀਆਂ ਚੱਕ ਖੜੀਆਂ ਉਹਨਾਂ ਦੇ ਚੱਕ ਦੇਖ ਲਓ, ਹਾਈਟ ਨਹੀਂ ਕੋਈ ਛੋਟੀ।
ਕੋਈ ਵੀਰ ਛੋਟੀ ਮੰਨ ਕੇ ਨਾ ਆਵੇ ਹਨਾ।
ਹਾਂ, ਕੋਈ ਐ ਨਹੀਂ ਗਾ ਵੀ ਤਾਂ ਪੂਰੀ ਚੌੜੀ ਪਈ ਆ ਬੈਠ, ਜਿੰਦ ਖਾਣ ਪੀਣ ਨੂੰ ਬਹੁਤ ਚੰਗੀ ਹੈਗੀ। ਤੇ ਚੱਲਣਾ ਬੈਠ ਨੇ 20 ਪਲੱਸ 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਪਰਚੇਜ ਕਰ ਲੇ, 20 ਕਿਲੋ ਦੀ ਆਪਣੀ ਗਰੰਟੀ ਹੋਊ।
ਠੀਕ ਹੈ, 18 ਤੋਂ ਪਾਰ ਵਾਲੀ ਤਾਂ ਹੈਗੀ ਆ।
ਨਾਰਮਲ ਆ ਵੀਰੇ, 20 ਤੋਂ ਪਾਰ ਚੱਲਣਾ ਉਹ, ਚਲੋ ਤੁਸੀਂ 18 ਹੀ ਮੰਨ ਲਓ, ਕੋਈ ਗੱਲ ਨਹੀਂ।
ਠੀਕ ਹੈ, ਦਿਨ ਕਿਆ ਕੱਢਦੀ ਆ?
ਦਿਨ ਵੀਰੇ ਇੱਕ ਹਫ਼ਤਾ ਲੈਂਦੀ ਹੈ।
ਰੇਟ ਕੀ ਰਹੂ ਇਹਦਾ ਜੈਨੂਅਨ ਜਿਹਾ?
ਰੇਟ ਵੀਰੇ ਆਪਣੇ ਜੈਨੂਅਨ ਜੇ ਹੋਣਗੇ ਵਾ ਲੈਣ ਦੇਣ ਵਾਲੇ 65,000 ਰੁਪਏ ਦੀ ਵੱਛੀ ਦੇ ਦਾਂਗੇ, ਮਾਨਤਾਨ ਹੋ ਜੂ ਮੌਕੇ।
ਮਾਨਤਾਨ ਤੋਰੀ ਬਾਹਰ ਨੂੰ। ਸੋ ਜਰਸੀ ਕ੍ਰਾਸ ਵਹਿੜ ਆ ਗਈ ਹਲਕਾ ਜਿਹਾ, ਤੇ ਬੱਚੇ ਆਪੇ ਤੋਂ ਜਰਸੀ ਦੇ ਵੀ ਲੈ ਸਕਦੇ ਆ, HF ਦੇ ਵੀ ਲੈ ਸਕਦੇ ਆ।
ਜਰਸੀ ਦਾ ਟੀਕਾ ਲੱਗਿਆ ਬਾਈ ਇਹਦਾ।
ਜਾਇਜ਼ ਗੱਲ ਆ। ਤੇ ਬਾਕੀ ਮੂੰਹ ਮੱਥਾ ਦੇਖੋ ਜਮਾ ਕਿਆ ਬਾਤਾਂ। ਤੇ ਦੁੱਧ ਦੇ 20 ਦੇ ਘਰਾਂ ਜਿਹਨੇ ਚੱਲਣਾ, ਇੱਕ ਹਫ਼ਤਾ ਬਾਕੀ ਰਹਿ ਗਿਆ ਸੂਣ ਦੇ ਵਿੱਚ। ਸੋ ਕੱਦ ਕਾਠ ਵਗੈਰਾ ਦੇਖੋ ਤੇ ਬੈਕ ਸਾਈਡ ਤੋਂ ਲੇਵਾ ਦੇਖੋ ਜਮਾ ਡੂਮਣਾ ਵਖਿਆਲੀ ਆ ਥੱਲੇ, ਤੇ ਥੱਲੇ ਮਿਲਕ ਵੇਨ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬੜੀ ਵੀ ਬਹਿੜਾ, ਬੇਲ ਬੂਲ ਬਹੁਤ ਆ ਬਹਿੜ ਦੇ ਵਿੱਚ, ਕਿਸੇ ਪਾਸੋਂ ਲਿੱਸੀ ਨਾ ਵੀ, ਕਿਸੇ ਪਾਸੋਂ ਛੋਟੀ ਨਹੀਂ, ਰਾਜੀ ਪੂਰੀ ਸਮੀ ਬਲੀ ਆ। 65,000 ਦੇ ਵਿੱਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ, ਮਿਲਕ ਵੇਨ ਵਗੈਰਾ ਚੰਗੀ ਆ। ਅੱਗੇ ਗੱਲ ਕਰਿਆ 2 ਨੰਬਰ ਬੈੜ।
ਇਹ ਵੱਛੀ ਪਲੂਣ ਆ ਜੀ, ਮੂੰਹੋਂ ਚਾਰ ਦੰਦ ਆ ਬਾਈ।
ਠੀਕ ਹੈ,
ਹਾਂ, ਇਹਨੂੰ ਕੱਲ ਦੀ ਸੂਈ ਹੋਈ ਆ ਤੇ ਆ ਬੱਚਾ ਮਗਰ
ਉਹ ਬੱਚਾ ਆ ਗਿਆ, ਬੱਚਾ ਆ ਗਿਆ, ਬੱਚਾ ਮਗਰ। ਸਵੇਰ ਦਾ ਟਾਈਮ ਹੈ, ਚਵਾਈ ਇਹਦੀ ਹੋਣੀ ਆ।
ਹੁਣ ਚੋਣ ਵਾਲੀ ਆ। ਆਪਾਂ ਦੋ ਡੰਗ ਚਵਾਈ ਕਰੀ ਆ ਕੱਲ, ਮੰਨ ਲਓ ਵੀ 13 14 ਕਿਲੋ ਤੋਂ ਬਾਹਰ ਬੋਲਾ ਚੱਲਿਆ ਹੋਊਗਾ, ਜਮਾ ਦੋ ਸੂਈ ਨਿਚੋੜੀ ਹੋਈ ਆ ਖਾਲੀ ਗੱਲ।
ਠੀਕ ਹੈ, ਠੀਕ ਹੈ। ਤੇ ਜੇਰ ਜੁਰ ਜਮਾ ਡਰਨਾ, ਆਪਣੇ ਘਰੇ ਸੂਈ ਆ।
ਆਪਣੀ ਗਰੰਟੀ ਹੋਊਗੀ ਆਪਣੇ ਘਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਮੁੱਲ 67 ਕਰੋੜ, 65,000 ਦੀ ਇਹ ਦੇ ਦਾਂਗੇ ਯਾਰ, ਮਾਨਤਾਨ ਹੋ ਜੂਗਾ, ਕੋਈ ਗੱਲ ਨਹੀਂ।
ਮਾਨਤਾਨ 14 ਲੀਟਰ ਬੋਲਾ ਹਾਜ਼ਰ ਆ, ਮੰਨ ਕੇ ਚੱਲੀਏ ਐਵਰੇਜ ਕਿੱਥੇ ਕੁ ਚੱਲੂ?
20 ਪਲੱਸ ਚੱਲੂ ਜੀ ਬੱਚੀ, ਕਿਉਂਕਿ ਮੂਹਰੇ ਮੌਸਮ ਚੰਗਾ ਆ ਗਿਆ ਅੱਜ 10 12 ਦਿਨਾਂ ਨੂੰ ਰਾਤ ਦੀ ਠੰਡ ਤਾਂ ਹੋਣੀ ਪੈਣ ਲੱਗ ਗਈ।
ਜਾਇਜ਼ ਗੱਲ ਆ।
ਤੇ ਮੰਨ ਲਓ 20 ਪਲੱਸ ਚੱਲਣਾ, 20 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਲੇ, ਮੂੰਹੋਂ ਚਾਰ ਦੰਦ ਦੀ ਓਰੀਜਨਲ।
ਸੋ 20 ਲੀਟਰ ਦੇ ਘਰਾਂ 'ਚ ਚੱਲੂਗੀ ਤਾਂ ਹਵਾਨਾ ਗਵਾਹੀ ਭਰਦਾ। ਸਵੇਰ ਦਾ ਟਾਈਮ ਆ, ਚਵਾਈ ਇਹਦੀ ਹੋਣੀ ਆ। ਤੇ ਥਣ ਦੇਖੋ ਸੋਹਣਾ ਸਾਫ ਸੁਥਰਾ ਆ ਗਿਆ, ਬੱਚਾ ਮੇਲ ਕਾਫ, ਨਾੜੂਆ ਕੱਚਾ ਨਾਲ ਆ ਬਿਲਕੁਲ। ਤੇ ਸਾਈਜ਼ ਵਗੈਰਾ ਦੇਖੋ ਬੈੜ ਦਾ, ਪੂਰੇ ਮੋਟਾ, ਤੇ ਥਣ ਦੇਖੋ ਗੁੱਲੇ ਵਾਲਾ ਜਮਾ, ਕਿਆ ਬਾਤ ਆ।
ਚਵਾਈ ਚੂਈ ਇੱਕ ਨੰਬਰ ਆ ਜੀ।
ਸਵਾਹ ਸਾਫ ਸਫਾਈ ਆ ਪੂਰੀ ਜਮਾ ਥਣਾਂ ਦੀ। ਤੇ ਦੂਜੇ ਪਾਸੇ ਦੇਖ ਸਕਦੇ ਹੋ ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਆ। ਬਾਕੀ ਰੇਟ ਬਿਲਕੁਲ ਜੈਨੂਅਨ ਆ, 65,000 ਰੁਪਇਆ। ਕੋਈ ਨਹੀਂ ਗੱਲ 80 ਮੰਗੀ ਜੋ, 85 ਮੰਗੀ ਜੋ, 20 ਕਿਲੋ ਦੇ ਆਸ-ਪਾਸ ਜਦੋਂ ਆਪਾਂ ਜਾਣਾ ਤਾਂ ਆਪਾਂ ਨੂੰ 60 ਤੋਂ ਬਾਹਰ ਜਾਣਾ ਪੈਣਾ ਜਮਾਂ। ਤੇ ਸਾਫ ਸੁਥਰੀ ਆ, ਕਹਿਰੀ ਹੱਡੀ ਦੀ, ਪਤਲੀ ਚਮੜੀ ਦੀ, ਮੂੰਹੋਂ ਚਾਰ ਦੰਦ ਆ ਜਮਾਂ। ਅੱਗੇ 3 ਨੰਬਰ ਵੈੜ ਦੇਖੇ ਨੇ ਗੱਭਣ ਆਪਾਂ ਜਿਹੜੀ।
ਇਹ ਵੈੜ ਵੀ ਦੂਜਾ ਸੂਆ ਬਾਈ ਯਾਰ।
ਦੂਜਾ ਸੂਆ, ਕਹਿ ਦਿਨ ਲੈਂਦੀ ਹੈ?
ਇਹ ਵੀ ਹਫਤਾ ਲੈਂਦੀ ਜੀ ਇੱਕ।
ਇੱਕ ਹਫਤਾ ਬਾਕੀ ਪਿਆ।
ਇੱਕ ਹਫਤਾ ਲੈਂਦਾ, 23 24 ਕਿਲੋ ਦੁੱਧ ਪਲੂਣ ਦਾ ਚਵਾਇਆ ਬਾਈ।
ਠੀਕ ਹੈ।
ਹਾਂਜੀ ਹਾਂ।
ਤੇ ਇੱਕ ਹਫਤਾ ਬਾਕੀ, ਐਵਰੇਜ ਹੀ ਮੰਨ ਕੇ ਚੱਲੀਏ ਕਿ ਦੁੱਧ ਵਾਲੀ ਦੀ ਆਪਾਂ?
ਐਵੇਂ ਦੁੱਧ ਤਾਂ 25 ਪਲੱਸ ਚੱਲੂ ਜੀ ਬੈੜ।
ਠੀਕ ਹੈ।
ਮੰਨ ਲਓ 22 23 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਜੇ।
ਹਫਤਾ ਬਾਕੀ ਰਹਿ ਗਿਆ।
ਇੱਕ ਹਫਤਾ
ਠੀਕ ਹੈ, ਥਣ ਤੁਹਾਨੂੰ ਬਿਲਕੁਲ ਓਕੇ ਆ।
ਇੱਕ ਨੰਬਰ ਹੈ ਜੀ।
ਇਹਦਾ ਰੇਟ ਕੀ ਆ?
ਇਹਦਾ ਵੀ 67,000 ਰੁਪਇਆ, 65 ਤੋਂ ਇਹਦਾ ਰੇਟ ਆਪਣੇ ਸੇਮ ਹੀ ਆ ਜਾਂ ਜਾਇਜ਼ ਹੀ ਆ, ਕੋਈ ਆਪਾਂ ਵੱਧ ਨਹੀਂ ਰੱਖਣਾ। ਬੈਠ ਦਾ ਚਾਹੇ ਮੰਨ ਲਓ 85 ਕਰ ਲਈਏ ਤਾਂ ਵੀ ਕੋਈ ਗੱਲ ਨਹੀਂ।
ਜੈ ਗੱਲ।
ਆਪਾਂ 65,000 ਦੇ ਦਾਂਗੇ, ਆਪਾਂ ਨੂੰ ਭਾਣ ਆਈ ਗਿਆ 2-4 ਹਜ਼ਾਰ ਰੁਪਇਆ ਮਾਰਜਨ ਹੋ ਜਾਊ।
ਜੈ ਗੱਲ। ਸੋ ਵੀਰੋ, 65,000 ਦੀ ਇਦਾਂ ਦੀ ਵੈੜ ਦਾ ਮੇਰਾ ਦਾਅਵਾ, ਘਰੇਲੂ ਜਾ ਵੜੋ, ਮੰਡੀ ਜਾ ਵੜੋ, ਮੁੱਲ 85 90 ਖਾਣੀ ਲੱਖ ਹੀ ਹੋਵੇ, ਗਾਰੰਟੀ ਹੈ ਮੇਰੀ 85 ਹੋਊਗਾ। ਵੀਡੀਓ ਦੇਖੋਗੇ ਤਾਂ ਮੰਨ ਕੇ ਚੱਲ ਤੁਹਾਡਾ ਫੋਨ ਲਾਉਣ ਨੂੰ ਆਟੋਮੈਟਿਕ ਜੀ ਕਰੂਗਾ ਇਹੋ ਜਿਹੇ ਰੇਟ ਦੇ ਵਿੱਚ। ਤੰਦਰੁਸਤ ਆ ਪੂਰੀ, ਚਾਰੇ ਪਾਸੇ ਗੋਲ ਮਟੋਲਾ ਤੇ ਸਾਫ ਸੁਥਰੀ ਜਮਾ।
ਕੋਈ ਐ ਨਹੀਂ, ਬਾਕੀ ਗੱਬਣ ਬੈਠ ਹੀ ਠੰਡੂ ਵੀ ਆ, ਕੋਈ ਐ ਨਹੀਂ ਗਰਮ ਵਾਲੀ ਤਾਂ ਗੱਲ ਨਹੀਂ ਕੋਈ ਚੱਕਰ ਨਹੀਂ।
ਠੀਕ ਹੈ, ਥਣ ਦਾ ਸਾਈਜ਼ ਵੀ ਸੋਹਣਾ ਸਾਫ ਸੁਥਰਾ ਹਨਾ, ਤੇ ਖਿੱਚਣ ਖੁੱਚਣ ਦੀ ਓਕੇ ਜਮਾ।
ਹਾਂਜੀ, ਇੱਕ ਨੰਬਰ ਆਈ, ਬਾਕੀ ਜਿਹੜਾ ਬਾਈ ਆਊਗਾ ਵੀ ਤਸੱਲੀ ਕਰੂਗਾ, ਕੋਈ ਚੱਕਰ ਨਹੀਂ।
ਜੈ ਗੱਲ ਆ। ਸੋ 65,000 ਦੀ ਰਾਜੀ ਪਲੀ ਬਹੁਤ ਆ, ਲਿੱਸੀ ਨਾ ਵੀ ਨਹੀਂ ਕਿਸੇ ਪਾਸੇ ਜਮਾ, ਪੂਰੀ ਚਾਰੇ ਪਾਸੇ ਓਕੇ ਜਮਾ। 65,000 ਰੁਪਇਆ ਰੇਟ ਇਹਨੂੰ ਸੂਟ ਕਰਦਾ ਜਮਾ, ਜਾਇਜ਼ ਗੱਲ ਆ। ਤੇ ਲੇਵਾ ਦੇਖੋ ਬੈਕ ਸਾਈਡ ਤੋਂ ਜਮਾ, ਪੂਰੀ ਚਾਰੇ ਪਾਸੇ ਓਕੇ ਆ ਜਮਾ। 65,000 ਰੁਪਏ ਦੀ ਹੈਗੀ ਕੀਮਤ। ਹਫਤਾ ਖੰਡ ਸੂਣ ਚ ਹਜੇ ਲੈਂਦੀ ਪਈ ਆ। ਅੱਗੇ 4 ਨੰਬਰ ਤੇ ਆ ਗਈ।
ਇਹ ਪਲੂਣ ਆ ਜੀ, ਪਹਿਲਾ ਸੂਆ, ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਪਹਿਲਾਂ ਸੀ।
ਇਹ ਦੋਵੇਂ ਦੰਦ ਕੱਢੇ ਹੀ ਆ ਗਏ, ਬਾਕੀ ਪੂਰੀ ਹੋਈ ਆ ਜੀ।
ਕਹਿ ਦਿਨ ਲੈਂਦੀ ਆ?
ਇਹ ਵੀ ਇੱਕ ਹਫ਼ਤੇ ਦੀ ਕੱਚੀ ਹੈ ਜੀ ਬੈੜ।
ਇੱਕ ਹਫਤਾ ਬਾਕੀ, ਥੋੜ੍ਹਾ ਥੋੜ੍ਹਾ ਭਲਾ ਪਾਉਣ ਲੱਗ ਗਈ ਹਨਾ।
ਹਾਂਜੀ, ਭਲਾ ਪਾਉਣ ਲੱਗ ਗਈ ਜੀ। ਥਾਂ ਘਰੋਂ ਚਵਾਈ ਵਾਲਾ ਮੋਟਾ ਥਾਂ ਬਹੁਤ ਚੰਗਾ ਲੱਗਾ, ਚਵਾਈ ਬਹੁਤ ਮੋਟੀ ਲੱਗੀ ਆ ਬੈੜ ਨੂੰ, ਪਾਸ ਕਰੀ ਆ, ਕੱਲ੍ਹ ਹੀ ਆਈ ਆਪਣੇ ਕੋਲ।
ਠੀਕ ਹੈ, ਸੋ ਥਣ ਦੇਖੋ ਕਿਆ ਬਾਤ ਆ ਮੋਟਾ।
ਚਵਾਈ ਚੂਈ ਬਹੁਤ ਮੋਟੀ ਲੱਗੀ ਆ।
ਐਵਰੇਜ ਦੁੱਧ ਵਾਲੀ ਕਿੱਥੇ ਚੱਲੂ ਇਹ?
ਐਵਰੇਜ 20 ਕਿਲੋ ਦੇ ਦੂ ਨਾਰਮਲ ਜੀ, 18 19 ਕਿਲੋ ਮੰਨ ਕੇ ਜਿਹੜਾ ਵੀ ਮਰਜ਼ੀ ਲੈ ਲੇ।
ਰੇਟ ਇਹਦਾ ਕੀ ਰਹਿਣਾ?
ਰੇਟ ਇਹਦੀ 65,000 ਦੀ ਜੱਸ ਨੂੰ ਹੀ ਹੈ ਜੀ ਬਸ।
ਦੋਂਦੀ ਬੱਚੀ।
2 ਲੱਖ।
ਸੋ 65,000 ਦੀ ਦੋਂਦੀ ਬੱਚੀ, ਨਵਾਂ ਹਾਣ ਬਲੱਡ ਦੇ ਵਿੱਚ।
ਜਿਹੜੇ ਵੀਰ ਨੇ ਨਵੀਂ ਬੈੜ ਬੂੜ ਪਾਉਣੀ ਹੈ, ਕੋਈ ਐ ਨਹੀਂ ਕਹੀ ਚਾਹੇ 400 ਦੁੱਧ ਪੀ ਚੱਲੇਗੀ ਵੀ ਨਹੀਂ ਚੱਲੇ ਜਾਂਦਾ।
ਜਾਇਜ਼ ਗੱਲ। ਸੋ ਕੰਨ ਨਿੱਕਾ ਨਿੱਕਾ, ਪੂਰੀ ਬਰੀਡ ਜਾਤ ਦੇ ਵਿੱਚ ਆ ਜਾਵਾਂ। 65 65,000 ਦਾ ਭਾਅ ਕਰਤਾ ਵੀਰ ਨੇ ਸਾਰਾ, ਤੇ ਸਾਫ ਸੁਥਰੀ ਆ ਜਾਵਾਂ। ਸੋ ਦੇਖੋ ਕਿਆ ਬਾਤ ਆ, ਭਲਾ ਪਾਉਣ ਲੱਗੀ ਕਿਉਂਕਿ ਬਲੂਨ ਪਹਿਲਾਂ ਸੂਆ ਸੂੰਦੀ ਹੈ। ਫਿੱਟ ਫਾਟ ਲੇਵਾ ਜਾਵਾਂ, 18 ਦੇ ਘਰਾਂ 'ਚ ਨੇ ਆਰਾਮ ਨਾਲ ਚੱਲਣਾ ਹੈਗਾ। ਸੋ ਦੇਖੋ ਬੈਠ ਦੇ ਅੱਖਰ ਉੱਖਰ ਬਹੁਤ ਜ਼ਿਆਦਾ ਚੰਗੇ ਆ, ਪੂਰੀ ਸਾਫ ਸੁਥਰੀ, ਤੇ ਬਾਕੀ ਕਿਸੇ ਪਾਸੇ ਲੇਦਾ ਪਾਣੀ ਨਹੀਂ, ਕੋਈ ਹੋਰ ਨਹੀਂ, ਸਾਈਜ਼ ਵਗੈਰਾ ਪੂਰਾ ਓਕੇ ਆ, ਸਾਫ ਸੁਥਰੀ। ਸੋ ਚਾਰ ਬੜਾ ਦਿਖਾ ਦੇ ਆਪਾਂ 65 65,000 ਦੇ ਭਾਅ ਦੇ ਵਿੱਚ ਦੇਖੋ। ਤੇ ਜੇ ਵੀਰੇ ਕੋਈ ਸਾਰੀਆਂ ਇਕੱਠੀਆਂ ਲੈਣ ਵਾਲਾ ਹੋਇਆ?
ਜੇ ਵੀਰੇ ਕੋਈ ਵੀ ਕਰੂਗਾ ਚਾਰਾਂ ਦਾ ਇਕੱਠਿਆਂ ਦਾ 60 ਦਾ ਭਾਅ ਦੇ ਦਾਂਗੇ ਆਪਾਂ, 240 ਦਾ।
2,40,000 ਤੇ ਜੈਸਰ ਨੂੰ ਆਪਾਂ ਸਾਰੀਆਂ ਦੇ ਦਾਂਗੇ ਜਮਾਂ।
ਹਾਂਜੀ ਹਾਂ।
ਨੰਬਰ ਬੋਲ ਜੀ ਆਪਣਾ।
62837 71527।
ਪਿੰਡ deepgarh, ਜ਼ਿਲ੍ਹਾ BARNALA। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।